ਸਭ ਤੋਂ ਪਹਿਲਾਂ ਫਤਿਹ ਗਜਾਈਏ, ਸਾਂਝ ਫਤਿਹ ਦੀ ਫਤਿਹ ਨਾ ਪਾਈਏ, ਰਲ ਮਿਲ ਗੱਜ ਕੇ ਫਤਿਹ ਬੁਲਾਈਏ, ਸਾਰੇ ਚੜ੍ਹਦੀ ਕਲਾ ਚ ਜਾਈਏ, ਸਾਰੇ ਚੜ੍ਹਦੀ ਕਲਾ ਚ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube channel Majhe De Jaye ਤੇ ਸਾਡੇ Facebook page Majhail ਤੇ ਘੋੜਿਆਂ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਭੈਣ ਭਰਾਵਾਂ ਦਾ ਨਿੱਘਾ ਸਵਾਗਤ, ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਤੇ ਸਭ ਨੂੰ ਜੀ ਆਇਆਂ ਨੂੰ। ਸਾਰੇ ਹੀ ਭਰਾਵਾਂ ਦੇ ਮਨਾਂ ਵਿੱਚ ਮਝੈਲ ਦੇ ਰਿਜ਼ਲਟ ਨੂੰ ਲੈ ਕੇ ਬਹੁਤ ਉਤਸੁਕਤਾ ਸੀ। ਸਾਰਿਆਂ ਵੱਲੋਂ ਸਭ ਤੋਂ ਪਹਿਲਾਂ ਇਹੀ ਪੁੱਛਿਆ ਜਾਂਦਾ ਕਿ ਮਝੈਲ ਦਾ ਰਿਜ਼ਲਟ ਆ ਗਿਆ ਹੈ ਜਾਂ ਕਦੋਂ ਆਉਣਾ ਹੈ। ਲਓ ਜੀ, ਸਾਰਿਆਂ ਦੇ ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ। ਅੱਜ ਅਸੀਂ ਮਝੈਲ ਤੇ ਮਝੈਲ ਦੇ ਰਿਜ਼ਲਟ ਨੂੰ ਲੈ ਕੇ ਹੋਏ ਆਂ ਹਾਜ਼ਰ। ਚੰਗੀ ਸੋਹਣੀ ਡੀਲ ਡੌਲ, ਉੱਚੇ ਲੰਮੇ ਮਜ਼ਬੂਤ, ਸੋਹਣੇ ਸੋਬਰ ਜੁੱਸੇ ਦੇ ਮਾਲਕ ਦੇ ਜੇ ਖਾਨਦਾਨ ਦੀ ਗੱਲ ਕਰੀਏ ਤਾਂ ਮਾਂ ਇਹਦੀ ਆ ਬੋਹਰ ਲਾਈਨ ਤੋਂ, ਨਾਨੀ ਸਾਹਲੀ ਵਾਲੇ ਦੀ, ਲਾਡਾਂ ਚਾਵਾਂ ਨਾਲ ਪਰਵਰਿਸ਼ ਕੀਤੀ, ਦੁੱਧ ਮੱਖਣਾਂ ਨਾਲ ਪਾਲੇ ਦੀ, ਜਿੰਨੀ ਕਰਨੀ ਖਾਲਸ ਕਰਨੀ, ਗੱਲ ਚੋਬਰ ਮਾਝੇ ਵਾਲੇ ਦੀ, ਜਿੰਨੀ ਕਰਨੀ ਖਾਲਸ ਕਰਨੀ, ਗੱਲ ਚੋਬਰ ਮਾਝੇ ਵਾਲੇ ਦੀ। ਪਿਓ ਏ ਚੇਤਕ ਘੱਲਾਂ ਵਾਲਾ ਤੇ ਦਾਦਾ ਸੁਲਤਾਨ ਭਾਗ ਸਰੀਆ ਏ, ਪੜਦਾਦਾ ਠੱਠੀਆਂ ਮਹੰਤਾਂ ਵਾਲਾ, ਜਿਹਨੇ ਪੈਦਾਇਸ਼ਾਂ ਤਕੜੀਆਂ ਕਰੀਆਂ ਏ। ਸਭਨਾਂ ਦੇ ਮਨਾਂ 'ਚ ਚੀਮਿਆਂ ਵਾਲਿਆ, ਜਿਹਦੇ ਲਈ ਅਦਬਾਂ ਬੜੀਆਂ ਨੇ, ਓਸੇ ਦੀਆਂ ਪੈੜਾਂ ਤੇ ਚੱਲਦੇ ਹੋਏ ਅੱਜ ਮਝੈਲ ਨੇ ਵੀ ਜੰਮਦੀਆਂ ਵਛੇਰੀਆਂ 45-45 ਇੰਚ ਦੀਆਂ ਪੈਦਾ ਕਰੀਆਂ ਨੇ, ਜੰਮਦੀਆਂ ਵਛੇਰੀਆਂ 45-45 ਇੰਚ ਦੀਆਂ ਪੈਦਾ ਕਰੀਆਂ ਨੇ। ਜੋ ਰਿਜ਼ਲਟ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ, ਇਸ ਵਿੱਚ ਸਭ ਤੋਂ ਰੌਚਕ ਗੱਲ ਇਹ ਹੈ ਕਿ ਇਸ ਬੱਚੀ ਦੀ ਮਾਂ ਨੇ ਪਹਿਲਾ ਬੱਚਾ ਕਾਲੇ ਰੰਗ ਦਾ, ਦੂਸਰਾ ਬੱਚਾ ਨੀਲੇ ਰੰਗ ਦਾ ਤੇ ਤੀਸਰਾ ਬੱਚਾ ਦੋਵੇਂ ਪੈਰ ਚਿੱਟੇ, ਮੱਥੇ ਬਲੇਜ਼, ਕਮੈਤ ਰੰਗ ਦਾ ਦਿੱਤਾ ਸੀ ਤੇ ਹੁਣ ਮਝੈਲ ਤੋਂ ਬਹੁਤ ਹੀ ਖੂਬਸੂਰਤ ਸਪੌਟਲੈਸ ਨੁਕਰੀ ਵਛੇਰੀ ਦਿੱਤੀ ਹੈ। ਕਿੰਨੀ ਭਾਗਾਂ ਵਾਲੀ ਆ ਉਹ ਕੁੱਖ, ਜਿਸ ਕੁੱਖ ਤੋਂ ਚੋਬਰ ਜਾਇਆ ਏ। ਸੌ ਸੌ ਸਿਜਦਾ ਕਰਦੇ ਆਂ ਇਹਦੀ ਮਾਂ ਨੂੰ, ਜਿਹਨੇ ਇੰਨਾ ਵੱਡਾ ਪੁੱਤ ਜੰਮ ਕੇ ਮਾਝੇ ਦੀ ਝੋਲੀ ਪਾਇਆ ਏ, ਜਿਹਨੇ ਇੰਨਾ ਵੱਡਾ ਪੁੱਤ ਜੰਮ ਕੇ ਮਾਝੇ ਦੀ ਝੋਲੀ ਪਾਇਆ ਏ। ਸੋ ਨਾਲ ਦੀ ਨਾਲ ਅਸੀਂ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਮਿਤੀ 20/10/2025 ਤੇ ਮਿਤੀ 21/10/2025 ਨੂੰ ਮਝੈਲ ਦੀਵਾਲੀ ਵੱਲਾ ਮੰਡੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮਹਿਤਾ ਰੋਡ ਗੁਰਦੁਆਰਾ ਸਾਹਿਬ ਦੇ ਨਾਲ ਹੀ ਅਗਲੇ ਪਾਸੇ ਚੀਮਾ ਸਟੱਡ ਫਾਰਮ ਦੇ ਬੈਨਰ ਹੇਠ ਪਹੁੰਚ ਰਿਹਾ ਹੈ। ਸਾਰੇ ਹੀ ਭੈਣ ਭਰਾ ਮਝੈਲ ਨੂੰ ਅਸੀਸ ਦੇਣ ਲਈ ਜ਼ਰੂਰ ਪਹੁੰਚਿਓ। ਸੋ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।